ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵਿਨੈ ਪੱਤਰ ਲੈ ਕੇ ਆਏ ਆਂਗੇ ਆਪਣੇ ਵੱਡੇ ਭਰਾ ਦੇ ਵਿਆਹ ਤੇ ਛੁੱਟੀ ਲੈਣ ਲਈ। ਤਾਂ ਪਹਿਲਾਂ ਜੋ ਚੱਲਦਾ ਸੀਗਾ, ਜਿਹੜਾ ਸੇਵਾ ਵਿਖੇ ਮੁੱਖ ਅਧਿਆਪਕ ਜੀ, ਉਹ ਇੱਧਰਲੀ ਸਾਈਡ ਲਿਖਿਆ ਜਾਂਦਾ ਸੀ, ਉਸ ਤੇ ਕੋਮੇ ਜਾਂ ਡੰਡੀ ਵਗੈਰਾ ਲੱਗਦੀ ਸੀ। ਪਰ ਹੁਣ ਇਹ ਨਵਾਂ ਸਟਾਈਲ ਆ ਜੋ ਇੱਧਰਲੀ ਸਾਈਡ ਹੀ ਲਿਖਿਆ ਜਾਂਦਾ ਹੈਗਾ, ਤੇ ਹੁਣ ਜਿਹੜੇ ਕੋਮੇ ਵਗੈਰਾ ਜਾਂ ਡੰਡੀ ਲੱਗਦੀ ਆ, ਉਹ ਨਹੀਂ ਲੱਗਦੀ। ਇਸ ਤਰ੍ਹਾਂ ਆਪਾਂ ਸ਼ੁਰੂ ਕਰਦੇ ਹਾਂ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਊੜਾ ਐੜਾ ਈੜੀ ਸਕੂਲ। ਇੱਥੇ ਤੁਸੀਂ ਆਪਣੇ ਸਕੂਲ ਦਾ ਨੇਮ ਲਿਖ ਸਕਦੇ ਹੋਗੇ, ਨਹੀਂ ਤਾਂ ਤੁਸੀਂ ਊੜਾ ਐੜਾ ਈੜੀ ਲਿਖ ਸਕਦੇ ਹੋ। ਇਸੇ ਤਰ੍ਹਾਂ ਊੜਾ ਐੜਾ ਈੜੀ ਸ਼ਹਿਰ, ਸ਼ਹਿਰ ਦਾ ਨੇਮ ਲਿਖਣਾ ਲਿਖ ਸਕਦੇ ਹੋ, ਨਹੀਂ ਤੁਸੀਂ ਇਸ ਤਰ੍ਹਾਂ ਲਿਖ ਸਕਦੇ ਹੋ। ਅੱਗੇ ਵਿਸ਼ਾ, ਵੱਡੇ ਭਰਾ ਦੇ ਵਿਆਹ ਲਈ ਛੁੱਟੀ। ਅੱਗੇ ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਪੰਜਵੀਂ ਜਮਾਤ ਵਿੱਚ ਪੜ੍ਹਦੀ ਜਾਂ ਪੜ੍ਹਦਾ ਹਾਂ। ਲੜਕੀਆਂ ਪੜ੍ਹਦੀ ਲਿਖਣਗੀਆਂ ਤੇ ਲੜਕੇ ਪੜ੍ਹਦਾ ਲਿਖਣਗੇ। ਮੇਰੇ ਵੱਡੇ ਭਰਾ ਦਾ ਵਿਆਹ ਮਿਤੀ 12/7/25 ਨੂੰ ਹੈ। ਬਰਾਤ ਨੇ ਜਲੰਧਰ ਜਾਣਾ ਹੈ, ਮੈਂ ਵੀ ਬਰਾਤ ਨਾਲ ਜਾਣਾ ਹੈ। ਵਿਆਹ ਦੇ ਸੰਬੰਧ ਵਿੱਚ ਬਹੁਤ ਸਾਰੇ ਕੰਮ ਹਨ। ਕਿਰਪਾ ਕਰਕੇ ਮੈਨੂੰ ਮਿਤੀ 8/7/25 ਤੋਂ 12/7/25 ਤੱਕ 5 ਦਿਨ ਦੀ ਛੁੱਟੀ ਦੇ ਦਿੱਤੀ ਜਾਵੇ। ਧੰਨਵਾਦ ਸਹਿਤ ਆਪ ਜੀ ਦਾ ਆਗਿਆਕਾਰ ਜਾਂ ਆਪ ਜੀ ਦੀ ਆਗਿਆਕਾਰ। ਪਹਿਲਾਂ ਲੜਕੀਆਂ ਆਗਿਆਕਾਰੀ ਲਿਖਦੀਆਂ ਸੀ, ਪਰ ਹੁਣ ਆਗਿਆਕਾਰ ਵੀ ਚੱਲਦਾ ਹੈਗਾ। ਇਸ ਤੋਂ ਬਾਅਦ ਨਾਂ ਲਿਖੋਗੇ ਤੁਸੀਂ ਆਪਣਾ, ਜੇ ਨਹੀਂ ਲਿਖਣਾ ਚਾਹੁੰਦੇ ਤਾਂ ਊੜਾ ਐੜਾ ਈੜੀ ਲਿਖ ਦੋਗੇ। ਇਸ ਤੋਂ ਬਾਅਦ ਜਮਾਤ ਪੰਜਵੀਂ, ਸੈਕਸ਼ਨ ਏ, ਕਰਮ ਅੰਕ, ਰੋਲ ਨੰਬਰ, ਮਤਲਬ ਪਹਿਲਾਂ ਰੋਲ ਨੰਬਰ ਇੰਗਲਿਸ਼ 'ਚ ਆਪਾਂ ਲਿਖਦੇ ਹਾਂ, ਪਰ ਪੰਜਾਬੀ 'ਚ ਆਪਾਂ ਕਰਮ ਅੰਕ ਲਿਖਾਂਗੇ। ਇਸ ਤੋਂ ਬਾਅਦ ਮਿਤੀ। ਇਸ ਤਰ੍ਹਾਂ ਆਪਾਂ ਪੱਤਰ ਲਿਖ ਸਕਦੇ ਹਾਂ ਜੀ। ਤੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.